ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਚੋਣ ਮੈਦਾਨ ਵਿੱਚ ਹਨ ਤੇ ਇਸ ਦੇ ਤਹਿਤ ਅੱਜ ਬੋਜਨ ਸਮਾਜ ਪਾਰਟੀ ਵੱਲੋਂ ਐਲਾਨ ਕੀਤੇ ਗਏ ਉਮੀਦਵਾਰ ਰਾਜਕੁਮਾਰ ਵੱਲੋਂ ਪ੍ਰੈਸ ਕਾਨਫਰੰਸ ਕਰ ਦੱਸਿਆ ਹੈ ਕਿ ਉਹਨਾਂ ਵੱਲੋਂ ਜਲਦ ਆਪਣੀ ਬੋਜਨ ਸਮਾਜ ਦੇ ਭਾਈਚਾਰੇ ਦੀਆਂ ਮੰਗਾਂ ਤੇ ਉਹਨਾਂ ਦੇ ਹੱਕਾਂ ਨੂੰ ਲੈ ਕੇ ਲੋਕਾਂ 'ਚ ਪ੍ਰਚਾਰ ਕੀਤਾ ਜਾਵੇਗਾ। ਅਤੇ ਉਹਨਾਂ ਨੇ ਕਿਹਾ ਸੀ ਕਿ ਜਿੱਥੇ ਪਾਰਟੀ ਦੇ ਵੱਲੋਂ ਮੈਨੀਫੈਸਟੋ ਹੈ ਅਤੇ ਉੱਥੇ ਹੀ ਗੁਰਦਾਸਪੁਰ ਦੇ ਮੁੱਦੇ ਵੀ ਹਨ ਜਿਨ੍ਹਾਂ ਵਿੱਚ ਧਾਰੀਵਾਲ ਕਪੜਾ ਮਿਲਨ ਨੂੰ ਮੁੜ ਸੁਰਜੀਤ ਕਰਨ ਦਾ ਮੁੱਦਾ ਹੈ ਇਸ ਨੂੰ ਲੈ ਕੇ ਲੋਕਾਂ ਵਿੱਚ ਜਾਣਗੇ ਤੇ ਉੱਥੇ ਹੀ ਉਹਨਾਂ ਕਿਹਾ ਹੈ ਕਿ ਅੱਜ ਜੋ ਕਿਸਾਨ ਐਮਐਸਪੀ ਦੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਮੰਗ ਕਿਸਾਨਾਂ ਦੀ ਹੀ ਨਹੀਂ ਬਲਕਿ ਕਿਸਾਨੇ ਮਜ਼ਦੂਰਾਂ ਦੀ ਵੀ ਮੰਗ ਹੈ ਅਤੇ ਉਹਨਾਂ ਦੀ ਪਾਰਟੀ ਅਤੇ ਉਹ ਖੁਦ ਕਿਸਾਨਾਂ ਦੇ ਸੰਘਰਸ਼ ਦੇ ਨਾਲ ਹਨ ਮੁਕਾਬਲਾ ਅਸੀਂ ਬਹੁਜਨ ਸਮਾਜ ਦੇ ਮੁੱਦਿਆਂ ਨੂੰ ਲੈ ਕੇ ਜੋ ਅੱਜ ਤੱਕ ਇਹਨਾਂ ਪਾਰਟੀਆਂ ਨੇ ਕੀਤਾ ਵਾ ਕੀ ਪਰ ਕੀਤਾ ਕੁਝ ਨਹੀਂ ਜੋ ਦਵਾਈ ਪੜ੍ਹਾਈ ਦਾ ਇਸ ਦੇ ਦਾ ਸਭ ਤੋਂ ਵੱਡਾ ਮੁੱਦਾ ਜਿਹਨਾਂ ਨੂੰ ਇਹਨਾਂ ਨੇ ਅਜ ਤੱਕ ਅਗਨੌਲ ਅਗਨੌਲ ਕੀਤਾ ਵਾ ਇਸ ਕਰਕੇ ਅਸੀਂ ਇਸ ਮੁੱਦੇ ਨੂੰ ਸਭ ਤੋਂ ਪਹਿਲਾਂ ਦਵਾਈ ਪੜ੍ਹਾਈ ਬੇਰੁਜ਼ਗਾਰੀ ਦਾ ਜਿਹੜਾ ਮੁੱਦਾ ਵਾ ਇਸ ਮੁੱਦੇ ਦੇ ਉੱਤੇ ਅਸੀਂ ਵਚਨ ਚ ਉਤਰੇ ਆਂ ਔਰ ਸਾਨੂੰ ਉਮੀਦ ਹੈ ਕਿ ਪੰਜ ਹੱਥ ਮੁਕਾਬਲਾ ਵਾ ਇਸ ਦੇ ਵਿੱਚ ਅਸੀਂ ਸਭ ਤੋਂ ਮੂਰੇ ਰੱਖੇ ਹੋਵਾਂਗੇ ਭੋਜਨ ਸਮਾਜ ਪਾਰਟੀ ਲੋਕੀ ਤਾਂ ਦੇ ਮੁੱਦਿਆਂ ਨੂੰ ਉਠਾਉਣ ਦੇ ਕਰਕੇ ਮਜ਼ਬੂਤ ਅੱਜ ਦੇਸ਼ ਦੀ ਤਜੀ ਨੰਬਰ ਦੀ ਪਾਰਟੀ ਆ ਔਰ ਉਹ ਦਿਨ ਦੂਰ ਨਹੀਂ ਆ ਜਦਨ ਭੋਜਨ ਸਮਾਜ ਪਾਰਟੀ ਇਸ ਦੇਸ਼ ਦੇ ਪਹਿਲੇ ਨੰਬਰ ਦੀ ਪਾਰਟੀ ਹੋਊਗੀ ਔਰ ਇਸ ਦੇਸ਼ ਤੇ ਸ਼ਾਸਨ ਕਰੂਗੀ ਸਾਡੇ ਭੋਜਨ ਸਮਾਜ ਪਾਰਟੀ ਵੱਲੋਂ ਜਿਹੜੇ ਮੁੱਖ ਮੁੰਦੇ ਸਭ ਤੋਂ ਇੱਕ ਨੰਬਰ ਤੇ ਮੁੰਦਾ ਸਾਡਾ ਇਸ ਦੇਸ਼ ਦਾ ਸੰਵਿਧਾਨ ਬਚਾਉਣ ਦਾ ਉਹ ਸੰਵਿਧਾਨ ਜਿਹਦੇ ਨਾਲ ਬਹੁਜਨ ਸਮਾਜ ਨੂੰ ਮਾਨ ਸਨਮਾਨ ਇੱਜ਼ਤ ਸ਼ਾਨ ਬਾਨ ਸਭ ਇਕ ਬੰਦੀ ਹੈ ਜਿਹੜਾ ਉਹਨੂੰ ਖਤਮ ਕਰਦੀਆਂ ਸਾਸਿਸ਼ਾਂ ਕੀਤੀਆਂ ਜਾ ਰਹੀਆਂ ਬਹੁਜਨ ਸਮਾਜ ਪਾਰਟੀ ਸਭ ਤੋਂ ਪਹਿਲੇ ਸਿੱਧਤ ਨਾਲ ਉਹ ਲੜਾਈ ਲੜਨ ਲਈ ਤਿਆਰ ਹੈ ਤੁਜੀਵਲ ਜਿਹੜੀ ਧਾਰੀਵਾਲ ਵਾਲੀ ਮਿਲ ਹੈ ਗੋਲਨ ਮਿਲ ਜਿਹੜੀ ਬੰਦ ਕੀਤੀ ਗਈ ਪਿਛਲੇ ਕਈ ਸਾਲਾਂ ਤੋਂ ਜਿੱਥੇ ਸਾਡੇ ਗਰੀਬ ਲੋਕ ਬਹੁਜਨ ਲੋਕਾਂ ਨੂੰ ਰੋਜ਼ਗਾਰ ਮਿਲਦਾ ਉਹ ਬੰਦ ਕੀਤੀ ਗਈ ਹੈ ਸਾਡੀ ਦੂਜੀ ਪ੍ਰਾਇਰਟੀ ਜ਼ਿਲ੍ਹੇ ਦੀ ਹੋਏਗੀ ਕਿ ਅਸੀਂ ਉਹ ਦਿੱਕ ਨੰਬਰ ਦੇ ਚਾਲੂ ਕਰਦੇ ਹਾਂ ਤੀਜੀ ਪ੍ਰਾਇਰਟੀ ਸਾਡੇ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚ 7 ਦਿਨ ਦਾ ਹਫਤਾ 5 ਦਿਨ ਕੰਮ 2 ਦਿਨ ਛੁੱਟੀ ਉਹ ਜਿਹੜੇ ਸਾਡੇ ਗਰੀਬ ਲੋਕ ਦਿਹਾੜੀਦਾਰ ਲੋਕ ਅਨਸਕਿਲਡ ਜਿਹੜੇ ਲੇਬਰ ਹੈ ਇਹ 200 ਰੁਪਿਆ ਪ੍ਰਤੀ ਘੰਟਾ ਉਹਨਾਂ ਦੀ ਲੇਬਰ 2500 ਰੁਪਏ ਪ੍ਰਤੀ ਹੰਡਾਈ ਦਾ ਸਿਲਿਡ ਪੋਲੀਵਰਦਾ ਸੀ ਜਿਹੜੀ ਪਾਰਟੀ ਸਾਡੀ ਉਹ ਮਤਲਬ ਕਰਨ ਜਾ ਰਹੀ ਹੈ ਬਾਕੀ ਪਾਰਟੀਆਂ ਦਾ ਬੜਾ ਵੱਡਾ ਮੈਨੀਫੈਸਟੋ ਹੈ ਜੀ ਉਹ ਮਤਲਬ ਤੁਹਾਨੂੰ ਪਤਾ ਲੱਗ ਹੀ ਜਾਣਾ ਜਦੋਂ ਆਏਗਾ ਮੈਨੀਫੈਸਟੋ ਜੀ ਕਰ ਰਿਹਾ ਸਰੇ ਕਿਸਾਨੀ ਮੁੱਦਾ ਲੈ ਕੇ ਚੱਲ ਰਿਹਾ ਲਗਾਤਾਰ ਕਿਸਾਨ ਬੋਲ ਕਰ ਰਹੇ ਨੇ ਕਿ ਆਪਣੀ ਮੁੰਡਾ ਲੈ ਕੇ ਉਹਨਾਂ ਮੁੱਦੇ ਕਿਸੇ ਦਿਨ ਦੇਰ ਤੋਂ ਜਿਹੜਾ ਕਿਸਾਨੀ ਮੁੱਦਾ ਉਹ ਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ ਨਾਲ ਸਾਡਾ ਬਹੁਜਨ ਸਮਾਜ ਗਰੀਬ ਮਜ਼ਦੂਰ ਜਿਹੜਾ ਸਾਡਾ ਉਹਨਾਂ ਨਾਲ ਸਹਿਮਤ ਹੈ ਸ਼ਾਮਲ ਹੈ ਕਿਸਾਨ ਮਜ਼ਦੂਰ ਜਿਹੜੀ ਉਹਨਾਂ ਦੀ ਦੋਵਾਂ ਦੀ ਇਕਤਾ ਦਾ ਜਿਹੜਾ ਐਸੇ ਸੰਘਰਸ਼ ਚੱਲ ਰਿਹਾ ਅਸੀਂ ਹਰ ਹਾਲਤ ਚਾਹੁੰਦੇ ਆ ਕਿ ਜਿਹੜਾ ਕਿਸਾਨ ਹੈ ਜੇ ਕਿਸੇ ਵੀ ਦੇਸ਼ ਦੀ ਜੇਕਰ ਇਕਨੋਮੀ ਨੂੰ ਸਟੱਡੀ ਕਰਨਾ ਤੇ ਉਸ ਦੇਸ਼ ਦਾ ਕਿਸਾਨ ਜੇ ਖੁਸ਼हाल ਹੋਏਗਾ ਉਦੋਂ ਮਜ਼ਦੂਰ ਖੁਸ਼हाल ਹੋਏਗਾ ਤੇ ਉਸ ਦੇਸ਼ ਦੀ ਜਿਹੜੀ ਹੈ ਤਕਨਾਲੋਜੀ ਜਿਹੜੀ ਆਪਣੇ ਆਪ ਹੀ ਵੱਡੇ ਵੱਡੇ ਲੈਵਲ ਤੇ ਰਵਾਈਸ ਕਰੇਗੀ ਤੇ ਅਸੀਂ ਉਹਨਾਂ ਦੀ ਹਰ ਮੰਗ ਨਾਲ ਸਹਿਮਤ ਐਮਐਸਕਿਉ ਨੂੰ ਲਾਗੂ ਹੋਣੀ ਚਾਹੀਦੀ ਠੀਕ ਹੈ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ